हमारे यहाँ धार्मिक आगू हमारे भाई अमृतपाल सिंह जी खालसा बहुत अच्छा काम कर रहे थे और सारी नशे के प्रकोप है बहुत ज़्यादा पंजाब में, उसको हटाने का काम कर रहे थे। वो डिब्रूगढ़ जेल में हैं और एम पी भी चुने गए हैं बहुत भारी मार्जिन से। हम उनकी रिहाई के लिए आए हैं। सरकार से रिक्वेस्ट करने के ये हमारे नेता को रिहा करें ताकि वो अच्छा कार्य कर सके।
ਅੱਜ ਅਸੀਂ ਇਕੱਠੇ ਹੋਏ ਹਾਂ ਜੀ, ਜਿਹੜਾ ਮੰਨ ਲਓ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜ਼ੁਲਮ ਕਰ ਰਹੀ ਹੈ ਬਈ ਜਿਹੜਾ ਦੋ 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 ਲੱਖ ਪਲੱਸ ਵੋਟਾਂ ਤੋਂ ਜਿੱਤਾ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨੂੰ ਜੇਲ੍ਹ 'ਚ ਰੱਖਿਆ ਹੋਇਆ। ਬਈ ਜਿਹੜੇ ਬਲਾਤਕਾਰੀ ਨੇ, ਜਿਨ੍ਹਾਂ ਨੂੰ ਸਰਕਾਰ ਦਾ ਮੰਨ ਲਓ ਛੱਤਰ ਸਰਕਾਰ ਦੀ ਛੱਤਰ ਛਾਇਆ 'ਚ ਰਹਿੰਦੇ ਨੇ, ਉਹ ਬਲਾਤਕਾਰ ਵੀ ਕਰਦੇ ਨੇ, ਉਹ ਮਰਡਰ ਵੀ ਕਰਦੇ ਨੇ ਬੱਚਿਆਂ ਦਾ, ਉਹ ਜੇਲ੍ਹ 'ਚ ਜਾਂਦੇ ਨੇ, ਉਹਨਾਂ ਨੂੰ ਇੱਕਦਮ ਜ਼ਮਾਨਤ ਵੀ ਮਿਲ ਜਾਂਦੀ ਹੈ, ਸਜ਼ਾ ਹੋਣ ਤੋਂ ਦੋ ਦਿਨ ਬਾਅਦ ਪੈਰੋਲ ਵੀ ਮਿਲ ਜਾਂਦੀ ਹੈ। ਬਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਤਾਂ ਉਹ ਕੰਮ ਕੀਤੇ ਨੇ ਜਿਹੜੇ ਸਰਕਾਰਾਂ ਤੋਂ ਨਹੀਂ ਹੋਏ। ਉਹਨਾਂ ਨੇ ਜਿਹੜੇ ਨੌਜਵਾਨ ਮਰ ਰਹੇ ਸੀ ਪੰਜਾਬ 'ਚ ਨਸ਼ੇ ਕਰ ਕਰਕੇ, ਨਸ਼ੇ ਛੁਡਾਏ ਨੇ ਨੌਜਵਾਨਾਂ ਦੇ। ਮੁਸਲਿਮ ਕੌਮ ਨੂੰ ਉਹਨਾਂ ਨੇ ਸਹੀ ਰਾਸਤੇ 'ਤੇ ਤੁਰਨਾ ਸਿਖਾਤਾ। ਕ੍ਰਿਸਚਨ ਕੌਮ ਨੂੰ, ਹਿੰਦੂ ਭਾਈਚਾਰੇ ਨੂੰ, ਬਈ ਉਸ ਬੰਦੇ ਨੂੰ ਤੁਸੀਂ ਧੱਕੇ ਨਾਲ ਜੇਲ੍ਹ 'ਚ ਐਨ ਐਸ ਏ ਧੱਕੇ ਨਾਲ ਤੁਸੀਂ ਪਹਿਲੀ ਵਾਰੀ ਲਾਈ ਉਹ ਨਜਾਇਜ਼ ਸੀ, ਦੂਜੀ ਵਾਰੀ ਲਾਈ ਉਹ ਨਜਾਇਜ਼ ਸੀ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜੇਲ੍ਹ ਤੋਂ ਬਾਹਰ ਆਉਣ ਵਾਲੇ ਸੀ, ਉਹ ਧੱਕੇ ਨਾਲ ਪੰਜਾਬ ਸਰਕਾਰ ਨੇ ਉਹਨਾਂ 'ਤੇ ਐਨ ਐਸ ਏ ਲਾ ਕੇ ਜੇਲ੍ਹ 'ਚ ਰੋਕ ਦਿੱਤਾ। ਤੋ ਮੈਂ ਮੁਸਲਿਮ ਕੌਮ ਵੱਲੋਂ ਬਿਲਕੁਲ ਪੰਜਾਬ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ ਵਾਂ, ਜਿਹੜਾ ਤੁਸੀਂ ਧੱਕਾ ਕਰ ਰਹੇ ਹੋ ਬਿਲਕੁਲ ਨਜਾਇਜ਼ ਹੈ। ਜਿਹੜੇ ਬਲਾਤਕਾਰੀ ਤੇ ਕਾਤਿਲ ਨੇ ਉਹਨਾਂ ਨੂੰ ਤੁਸੀਂ ਪੈਰੋਲ ਵੀ ਦੇ ਰਹੇ ਹੋ, ਜੇਲ੍ਹਾਂ 'ਚੋਂ ਵੀ ਬਾਹਰ ਕੱਢ ਰਹੇ ਹੋ। ਤੋ ਬਈ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਤੇ ਹੁਣ ਤੀਜੀ ਵਾਰੀ ਐਨ ਐਸ ਏ ਲਾਇਆ, ਉਹਨੂੰ ਰੱਦ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਅਤੇ ਉਹਨਾਂ ਦੇ ਜਿੰਨੇ ਵੀ ਸਾਥੀ ਨੇ, ਉਹ ਜਿਹੜੇ ਸਤਾਈ ਸਤਾਈ ਸਾਲ ਦੀ ਸਜ਼ਾਵਾਂ ਪੂਰੀ ਕਰ ਚੁੱਕੇ ਨੇ ਬੰਦੀ ਸਿੰਘ, ਉਹਨਾਂ ਨੂੰ ਵੀ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਵੀ ਫਾਇਦੇ 'ਚ ਰਹੋਗੇ, ਨਹੀਂ ਤਾਂ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਤੋ ਬਸ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਅੱਜ ਅਸੀਂ ਇਸ ਕਰਕੇ ਹੀ ਆਏ ਸੀ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਦੀ ਅਗਵਾਈ 'ਚ ਬਈ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ। ਜਿਹੜਾ ਨਜਾਇਜ਼ ਕੰਮ ਕਰ ਰਹੇ ਨੇ, ਜਿਹੜਾ ਧੱਕਾ ਕਰ ਰਹੇ ਨੇ ਘੱਟ ਗਿਣਤੀ ਨਾਲ, ਉਸ ਧੱਕੇ ਨੂੰ ਬਈ ਤੁਸੀਂ ਬੰਦ ਕਰੋ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਿਹੜੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਤੁਸੀਂ ਰੇ- ਜਿਹੜੀ ਐਨ ਐਸ ਏ ਲਾ ਕੇ ਬਿਲਕੁਲ ਜਿਹੜੀ ਸਰਾਸਰ ਗਲਤ ਹੈ, ਗੈਰ ਕਾਨੂੰਨੀ ਹੈ, ਉਹਨੂੰ ਰੱਦ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜੇਲ੍ਹ ਚੋਂ ਬਾਹਰ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਪੰਜਾਬ ਦੇ ਵਿੱਚ ਜੋਸ਼ੋ ਖਰੋਸ਼ੋ ਦੇ ਨਾਲ ਮੈਮੋਰੰਡਮ ਦਿੱਤੇ ਆ। ਉਸ ਲੜੀ ਦੇ ਤਹਿਤ ਅੱਜ ਅਸੀਂ ਸਾਰਿਆਂ ਨੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ, ਸਰਦਾਰ ਪ੍ਰਿਥੀਪਾਲ ਸਿੰਘ ਜੀ ਸਾਡੇ ਅਬਜ਼ਰਵਰ ਆ, ਚੀਮਾ ਸਾਹਿਬ ਜੀ, ਪਮਾਲ ਸਾਹਿਬ ਜੀ, ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਇੱਕ ਮੈਮੋਰੰਡਮ ਦਿੱਤਾ ਹੈ। ਮੈਮੋਰੰਡਮ ਦੇ ਵਿੱਚ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ ਕਿ ਇੰਡੀਅਨ ਸਟੇਟ ਨੇ ਤੇ ਆਪਣੀ ਪੰਜਾਬ ਸਟੇਟ ਨੇ, ਭਗਵੰਤ ਸਿੰਘ ਨੇ, ਸਰਕਾਰ ਨੇ ਰਲ ਮਿਲ ਕੇ ਇਹ ਜਿਹੜੀ ਐਨ ਐਸ ਏ ਲਾਈ ਹੈ, ਇਹ ਗੈਰ ਕਾਨੂੰਨੀ ਹੈ ਤੇ ਕਾਨੂੰਨ ਦਾ ਕਤਲ ਕਰ ਦਿੱਤਾ ਹੈ। ਅੰਮ੍ਰਿਤਪਾਲ ਨੇ ਨਾ ਕਿਸੇ ਹਿੰਦੂ ਨੂੰ ਤੰਗ ਕੀਤਾ, ਨਾ ਮੁਸਲਮਾਨ ਨੂੰ ਤੰਗ ਕੀਤਾ, ਨਾ ਈਸਾਈ ਨੂੰ ਤੰਗ ਕੀਤਾ ਤੇ ਉਹਨੂੰ ਨਾ ਤਾਂ ਪਾਰਲੀਮੈਂਟ ਵਿੱਚ ਬੋਲਣ ਦਿੱਤਾ ਜਾਂਦਾ। ਤੀਜੀ ਵਾਰੀ ਐਨ ਐਸ ਏ ਲਾ ਕੇ ਉਹਨਾਂ ਨੂੰ ਬਿਲਕੁਲ ਕਾਲਾ ਕਾਨੂੰਨ ਦਾ ਦਿਨ ਦਿਹਾੜੇ ਨੰਗਾ ਨਾਚ ਕੀਤਾ। ਐਨ ਐਸ ਏ ਲਾਉਣੀ ਸੀ ਸਰਸੇ ਵਾਲੇ ਸਾਧ ਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਤੇ ਕਰਾਉਣ ਵਾਲਿਆਂ ਤੇ, ਤੇ ਐਨ ਐਸ ਏ ਲਾਉਣੀ ਸੀ ਚਿੱਟਾ ਵੇਚਣ ਵਾਲਿਆਂ ਨੇ, ਪੰਜਾਬ ਦਾ ਬੇੜਾ ਗਰਕ ਕਰਨ ਵਾਲਿਆਂ ਨੇ। ਤੇ ਦੂਜੇ ਪਾਸੇ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਹਿੰਦੂਆਂ ਮੁਸਲਮਾਨਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਜਿਤਾਤਾ ਤੇ ਸਰਬਜੀਤ ਸਿੰਘ ਨੂੰ ਜਿਤਾਤਾ ਫਰੀਦਕੋਟ ਤੋਂ। ਉਹਨਾਂ ਨੂੰ ਤਾਂ ਅਸੀਂ ਪੰਜਾਬ ਦਾ ਵਾਰਸ ਬਣਾਤਾ। ਜਿਹੜਾ ਰਵਨੀਤ ਬਿੱਟੂ ਨੂੰ ਲੁਧਿਆਣੇ ਚੋਂ ਹਿੰਦੂਆਂ, ਮੁਸਲਮਾਨਾਂ, ਈਸਾਈਆਂ, ਵਪਾਰੀਆਂ ਹਰਾਤਾ, ਉਹਨੂੰ ਬਣਾਤਾ ਵਜ਼ੀਰ। ਇਹ ਦੱਸੋ ਕਿਹੜੇ ਦੋਹਰੇ ਮਾਪਦੰਡ ਨੇ? ਇਸ ਕਰਕੇ ਇਹ ਤੁਰੰਤ ਰੱਦ ਕਰਨੀ ਚਾਹੀਦੀ ਆ ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਲੋਕਾਂ ਨੂੰ ਸੜਕਾਂ ਤੇ ਆਉਣਗੇ ਤੇ ਫਿਰ ਇਹਨਾਂ ਦਾ ਸਾਹ ਬੰਦ ਕਰ ਦੇਣਗੇ। ਇਹ ਇਕੱਲੀ ਉਹਦੇ ਥੋੜ੍ਹੀ ਲਾਈ ਆ, ਵੀਹ ਲੱਖ ਲੋਕ ਆ ਖਡੂਰ ਸਾਹਿਬ 'ਚ, ਵੀਹ ਲੱਖ ਹੱਕਾਂ ਤੇ ਛਾਪਾ ਮਾਰਿਆ। ਇਸ ਕਰਕੇ ਸਾਰੇ ਪੰਜਾਬ ਤਰਾਸਦੀ 'ਚ ਹੈ। ਪੰਜਾਬ ਨੂੰ ਲੁੱਟ ਲਿਆ, ਚੰਡੀਗੜ੍ਹ ਲੁੱਟ ਲਿਆ, ਇੰਡਸਟਰੀ ਬੰਦ ਕਰ ਦਿੱਤੀ ਹੈ, ਸਾਰੇ ਸੋਮੇ ਖੋਹ ਲਏ ਆ ਤੇ ਗੁੰਡਾਗਰਦੀ ਰਾਜ ਹੈ। ਅਸੀਂ ਕਿਹਾ ਤੁਰੰਤ ਐਨ ਐਸ ਏ ਇਹਨੂੰ ਹਟਾਈ ਜਾਵੇ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਉਹ ਆਪਣੀ ਲੋਕਾਂ ਦੀ ਗੱਲ ਸਕੇ। ਅਸੀਂ ਫਿਰ ਇਹ ਵੀ ਕਿਹਾ, ਜੇ ਨਾ ਤੁਸੀਂ ਹਟਾਈ ਨਾ ਤੇ ਵੀਹ ਸੌ ਸਤਾਈ ਦੇ ਵਿੱਚ ਸਰਕਾਰੀ ਖਾਲਸਾ ਬਣਾ ਕੇ ਅਸੀਂ ਫੈਸਲੇ ਆਪ ਹੱਲ ਕਰਾਂਗੇ। ਇਹ ਵੀ ਦਿੱਤਾ ਬੰਦੀ ਸਿੰਘਾਂ ਨੂੰ ਵੀ ਭਾਈ ਛੱਤੀ ਛੱਤੀ ਸਾਲ ਤੋਂ ਰਿਹਾ ਉਹਨਾਂ ਨੂੰ ਕਰੋ। ਤੇ ਇਹ ਸਾਰਾ ਕੁਛ ਅਸੀਂ ਸਾਰਾ ਕੁਛ ਦੇ ਕੇ ਆਏ ਹਾਂ ਤੇ ਡੀਸੀ ਸਾਹਿਬ ਨੇ ਸਾਡੀ ਗੱਲ ਸੁਣੀ। ਡੀਸੀ ਸਾਹਿਬ ਕਹਿੰਦੇ ਜੀ ਇਹ ਤਾਂ ਲਾਈ ਹੈ ਸੈਂਟਰ ਨੇ। ਅਸੀਂ ਕਿਹਾ ਡੀਸੀ ਸਾਹਿਬ ਸੈਂਟਰ ਨਹੀਂ, ਰਲ ਮਿਲ ਕੇ ਦੋਨਾਂ ਨੇ ਲਾਈ ਹੈ ਤੇ ਸਾਰਿਆਂ ਨੇ ਦੋਨਾਂ ਨੇ ਗੱਲ ਕੀਤੀ ਹੈ। ਤੇ ਫਿਰ ਅੱਜ ਬੜਾ ਉਤਸ਼ਾਹ ਹੈਗਾ ਤੇ ਅਸੀਂ ਫੇਰ ਵੀ ਕਹਿੰਦੇ ਹਾਂ। ਤੇ ਅੱਜ ਨੈਸ਼ਨਲ ਹਿਊਮਨ ਰਾਈਟਸ ਕਿਉਂ ਨਹੀਂ ਬੋਲਦਾ, ਮਿਨੋਰਟੀ ਕਮਿਸ਼ਨ ਕਿਉਂ ਨਹੀਂ ਬੋਲਦਾ? ਉਹਨਾਂ ਕਮਿਸ਼ਨਾਂ ਨੂੰ ਬੋਲਣਾ ਚਾਹੀਦਾ, ਹਾਈ ਕੋਰਟ ਨੂੰ ਸੂਓ ਮੋਟਾ ਲੈਣਾ ਚਾਹੀਦਾ, ਸੁਪਰੀਮ ਕੋਰਟ ਨੂੰ ਸੂਓ ਮੋਟਾ ਲੈਣਾ ਚਾਹੀਦਾ ਤੇ ਇਹ ਕਿਉਂ ਗੈਰ ਕਾਨੂੰਨੀ ਕਿਉਂ ਹੋਈ ਹੈ? ਤੇ ਇਸ ਕਰਕੇ ਇਹ ਸਾਡਾ ਸਾਰਿਆਂ ਦਾ ਹੈਗਾ ਤੇ ਸਾਡੀ ਗੱਲ ਬੜੀ ਵਧੀਆ ਸੁਣੀ ਹੈ ਤੇ ਅੰਮ੍ਰਿਤਪਾਲ ਇੱਕ ਦਿਨ ਰਿਹਾ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਮਿੰਟ ਲੱਖੇ, ਉਧਰਲੀ ਸਾਈਡ ਆ ਜਾ ਯਾਰ, ਪਰਲੀ ਸਾਈਡ ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰਾ ਤੁਹਾਡੇ ਸਾਰਿਆਂ ਦਾ, ਚੈਨਲ ਵਾਲਿਆਂ ਭਰਾਵਾਂ ਦਾ, ਤੁਸੀਂ ਮੱਘ ਦੀ ਗਰਮੀ ਦੇ ਵਿੱਚ ਵੇਖੋ, ਜੇ ਕੋਈ ਅਸਲ ਆਵਾਜ਼ ਪਹੁੰਚਾਉਂਦਾ ਪੰਜਾਬ ਦੀ ਸੈਂਟਰ ਦੀ ਅੰਨੀ ਤੇ ਬੋਲੀ ਸਰਕਾਰ ਦੇ ਰਾਹੀਂ, ਉਹ ਤੁਹਾਡੇ ਚੈਨਲ ਪਹੁੰਚਾਉਂਦੇ ਨੇ। ਕੋਈ ਗੋਦੀ ਮੀਡੀਆ, ਕੋਈ ਇਲੈਕਟ੍ਰੋਨਿਕ ਮੀਡੀਆ ਦੂਜਾ ਜਿਹੜਾ ਸਰਕਾਰੀ ਹੈ, ਉਹ ਆਵਾਜ਼ ਨਹੀਂ ਪਹੁੰਚਾਉਂਦਾ। ਅੱਜ ਅਸੀਂ ਲੁਧਿਆਣਾ ਦੇ ਡੀਸੀ ਰਾਹੀਂ ਇੱਕ ਮੰਗ ਪੱਤਰ ਦੇਣ ਆਏ ਆ, ਅਕਾਲੀ ਦਲ ਵਾਰਸ ਪੰਜਾਬ ਦੀ ਸਮੁੱਚੀ ਜਥੇਬੰਦੀ, ਕਿ ਤੁਸੀਂ ਇੱਕ ਪਾਸੇ ਰਾਮ ਰਹੀਮ ਨੂੰ ਵਾਰ-ਵਾਰ ਪਰੋਲ ਦੇ ਰਹੇ ਹੋ, ਉਹਨੂੰ ਪਰੋਲਾਂ ਦੇ ਕੇ ਭਾਵੇਂ ਪੰਜਾਬ ਦਾ ਹਿੰਦੂ ਹੈ ਤੇ ਭਾਵੇਂ ਪੰਜਾਬ ਦਾ ਸਿੱਖ ਹੈ ਤੇ ਭਾਵੇਂ ਪੰਜਾਬ ਦਾ ਮੁਸਲਮਾਨ ਹੈ, ਉਹਨਾਂ ਨੂੰ ਚਿੜਾ ਰਹੇ ਹੋ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਗੁਨਾਹ ਨਹੀਂ। ਉਹਦਾ ਗੁਨਾਹ ਕੀ ਹੈ? ਉਹਨੇ ਅੰਮ੍ਰਿਤ ਛਕਾਇਆ ਲੋਕਾਂ ਨੂੰ। ਉਹਦਾ ਗੁਨਾਹ ਇਹ ਆ, ਨੌਜਵਾਨਾਂ ਨੂੰ ਨਸ਼ਿਆਂ ਤੋਂ ਵਰਜਿਤ ਕੀਤਾ। ਉਹਦਾ ਗੁਨਾਹ ਆ, ਉਹਦੇ ਕੋਲ ਚੋਲੇ ਫੜੇ ਗਏ। ਉਹਦਾ ਗੁਨਾਹ ਆ, ਉਹਦੇ ਕੋਲ ਕਿਰਪਾਨਾਂ ਫੜੀਆਂ ਗਈਆਂ। ਉਹਦਾ ਗੁਨਾਹ ਆ, ਉਹਦੇ ਕੋਲ ਕਛਹਿਰੇ ਫੜੇ ਗਏ। ਤੇ ਯਾਰੋ, ਉਹਦੇ ਵੱਲੋਂ ਕੋਈ ਜੁਰਮ ਨਹੀਂ ਸੀ ਕੀਤਾ ਗਿਆ ਤੇ ਉਹਨੂੰ ਐਡੀ ਵੱਡੀ ਸਜ਼ਾ ਲਾਈ ਗਈ। ਪੰਜਾਬ ਦੀ ਗੱਲ ਕਰਨ ਲਈ ਦੋਸ਼, ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਦੇ ਦੋਸ਼। ਅਸੀਂ ਤੁਹਾਡੇ ਚੈਨਲਾਂ ਰਾਹੀਂ ਇੱਕ ਮੰਗ ਕਰਦੇ ਹਾਂ ਪੰਜਾਬ ਦੀ ਤੇ ਸੈਂਟਰ ਦੀ ਅੰਨੀ ਤੇ ਬੋਲੀ ਸਰਕਾਰ ਨੂੰ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਸਭ ਤੋਂ ਵੋਟਾਂ ਵੱਧ ਲੈ ਕੇ ਖਡੂਰ ਸਾਹਿਬ ਤੋਂ ਉਹ ਐਮਪੀ ਬਣਿਆ, ਉਹਨੂੰ ਤੀਜੀ ਵਾਰੀ ਐਨਐਸਏ ਲਾ ਕੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਆ, ਉਹਨੂੰ ਰਿਹਾ ਕਰੋ, ਤਾਂ ਜੋ ਪੰਜਾਬ ਦੇ ਲੋਕ ਜਿਹੜੇ ਰੋਜ਼ ਸੜਕਾਂ ਤੇ ਉਤਰ ਕੇ ਤੁਹਾਡਾ ਸਿਆਪਾ ਕਰਦੇ ਨੇ, ਉਹ ਨਾ ਕਰਨ। ਮੈਨੂੰ ਉਮੀਦ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਅੰਨੀ ਬੋਲੀ ਸਰਕਾਰ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ ਤੇ ਸਾਨੂੰ ਉਮੀਦ ਹੈ ਕਿ ਇਹ ਜ਼ਰੂਰ।